ਅੱਛਾ, ਜਿਹੜੇ ਹੁਣ ਕੱਲ ਇੱਕ ਤੁਸੀਂ ਖਬਰਾਂ ਸੁਣੀਆਂ ਕੱਲ, ਕਿ ਇੱਥੇ ਖਬਰਾਂ ਖੁਬਰਾਂ ਸੁਣਨ ਦਾ ਮੌਕਾ ਨਹੀਂ ਮਿਲਦਾ?
ਨਹੀਂ ਨਹੀਂ, ਸੁਣਦੇ ਹੀ ਫੋਨ।
ਬਜਟ ਕੱਲ ਮਤਲਬ 25-26 ਵਾਲਾ ਬਜਟ ਪੇਸ਼ ਹੋਇਆ, ਉਹਦੇ ਤੇ ਪ੍ਰੈਸ ਕਾਨਫਰੰਸ ਵੀ ਹੋਈ ਹੈਗੀ।
ਪੇਸ਼ ਹੋਇਆ।
ਕੋਹਾੜ ਸਾਹਿਬ ਬੜੀ ਡਿਟੇਲ ਚ ਬੋਲਿਆ, ਦੂਸਰੇ ਆਗੂ ਵੀ ਆਪਣੇ ਇਹਦੇ ਤੇ ਬੋਲਿਆ। ਤੁਹਾਡੇ ਕੀ ਵਿਚਾਰ ਹੈ, ਮਤਲਬ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਵਿਚਾਰ ਦੇਖੋ, ਬਜਟ 'ਚ ਨਾ ਤਾਂ ਕਿਸਾਨਾਂ ਵਾਸਤੇ ਕੁਛ ਹੈ, ਨਾ ਮਜ਼ਦੂਰਾਂ ਵਾਸਤੇ ਕੁਛ ਹੈ।
ਹੂੰ ਹੂੰ ਹੂੰ
ਬਜਟ ਤਾਂ ਇੱਕ ਖਾਲੀ ਲਿਫਾਫਾ ਹੈ, ਕਾਗਜ਼ ਹੈ, ਬਸ ਉਹ ਪੇਸ਼ ਕਰਤੇ।
ਹੂੰ ਹੂੰ
ਜਾਂ ਕਿਸਾਨਾਂ ਨੂੰ ਦੇਖੋ ਤੁਸੀਂ, ਇਹਨਾਂ ਉਹਦੇ ਵਿੱਚ ਬਜਟ 'ਚ ਕੀ ਰੱਖਿਆ, ਕਿਸਾਨ ਹੋਰ ਕਰਜ਼ਾ ਲੈ ਸਕਦੇ ਆ।
ਹੂੰ
ਅਸੀਂ ਇੱਥੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮੁਕਤ ਕਰਵਾਉਣ ਵਾਸਤੇ ਬੈਠੇ ਆ।
ਹੂੰ ਹੂੰ
ਉਹਨਾਂ ਦਾ ਸਿੱਧੇ ਤੇ ਸਿੱਧੇ ਤਰੀਕੇ ਨਾਲ ਉਹਨਾਂ ਦਾ ਮਕਸਦ ਇਹੀ ਆ ਵੀ ਕਿਸਾਨਾਂ ਨੂੰ ਇੰਨਾ ਕੁ ਕਰਜ਼ਾਈ ਕਰ ਦਿਓ ਵੀ ਉਹਨਾਂ ਤੋਂ ਅਸੀਂ ਜ਼ਮੀਨਾਂ ਆਸਾਨੀ ਨਾਲ ਲੈ ਸਕੀਏ ਬੈਂਕਾਂ ਰਾਹੀਂ।
ਹੂੰ ਹੂੰ ਹੂੰ
ਉਹ ਉਸ ਰਾਹ ਤੇ ਚੱਲੇ ਹੋਏ ਆ, ਕਿਉਂਕਿ ਕਿੱਥੇ ਤਾਂ ਜੇ ਤੁਸੀਂ ਕਿਸਾਨਾਂ ਦੇ ਐਡੇ ਹਿਤੈਸ਼ੀ ਹੋ, ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰੋ ਨਾ, ਕਿਸਾਨਾਂ ਦੀ ਫਸਲਾਂ ਦਾ ਭਾਅ ਦਿਓ ਨਾ।
ਹੂੰ ਹੂੰ। ਉਹ ਕਹਿੰਦੇ ਅਸੀਂ ਕਰਜ਼ੇ ਦੀ ਹੱਦ ਵਧਾਤੀ, 3 ਤੋਂ 5 ਲੱਖ ਕਰਤਾ।
ਵੀ ਕਰਜ਼ੇ ਦੀ ਹੱਦ ਵਧਾਤੀ, ਵੀ ਮੰਨ ਲਓ ਤੁਸੀਂ ਹੋਰ ਕਰਜ਼ਾਈ ਹੋ, ਅਸੀਂ ਤੁਹਾਡੀਆਂ ਜ਼ਮੀਨਾਂ ਨੱਪੀਏ।
ਹਾਂ, ਉਹ ਇਹ ਜਿਹੜਾ ਮੰਤਰੀ ਹੈ ਪੰਜਾਬ ਦਾ ਰਵਨੀਤ ਬਿੱਟੂ, ਉਹ ਤਾਂ ਕਹਿੰਦਾ ਵੀ ਕਰਜ਼ੇ ਦੀ ਹੱਦ ਵਧਾਤੀ, ਇਹਦੇ ਨਾਲ ਕਰਜ਼ਾ ਮੁਕਤ ਹੋ ਜਾਣਗੇ ਲੋਕ।
ਕਰਜ਼ੇ ਦੀ ਹੱਦ ਕਿਉਂ ਵਧਾਈ ਆ? ਦੇਖੋ ਰਵਨੀਤ ਬਿੱਟੂ ਵਰਗੇ ਜਿਹੜੇ ਰਵਨੀਤ ਬਿੱਟੂ ਹੋਰੀ ਆ ਨਾ ਜਿਹੜੇ ਲੀਡਰ ਆ, ਉਹਨਾਂ ਨੂੰ ਤਾਂ ਦੇਖੋ ਆਪਣਾ ਟੁਕੜਾ ਮਿਲ ਰਿਹਾ ਉੱਥੋਂ ਖਾਣ ਨੂੰ।
ਹਾਂਜੀ, ਹਾਂ, ਹੂੰ, ਬਿਲਕੁਲ, ਹੂੰ
ਉਹਨਾਂ ਨੂੰ ਕੁਰਸੀ ਦੇ ਭੁੱਖੇ ਹੁੰਦੇ ਆ, ਖਾਣ ਨੂੰ ਟੁਕੜੇ ਮਿਲ ਰਹੇ ਆ ਉੱਥੋਂ।
ਹੂੰ
ਉਹਨਾਂ ਨੇ ਤਾਂ ਉਹਨਾਂ ਦੀ ਬੋਲੀ ਬੋਲਣਾ, ਉਹਨਾਂ ਨੇ ਤਾਂ ਚਾਹੇ ਮੋਦੀ ਸਾਰਾ ਦੇਸ਼ ਬਰਬਾਦ ਕਰਦੇ, ਉਹਨਾਂ ਨੇ ਤਾਂ ਹਰ ਹਰ ਮੋਦੀ ਕਰ ਕਰ ਮੋਦੀ ਕਰਨਾ, ਕਿਉਂਕਿ ਉਹਨਾਂ ਨੇ ਸਿਰਫ ਆਪਦੀ ਕੁਰਸੀ ਦਾ ਸੋਚਣਾ ਹੁੰਦਾ, ਉਹਨਾਂ ਨੇ ਕਿਸੇ ਦਾ ਨਹੀਂ ਸੋਚਣਾਗਾ ਵੀ ਆਮ ਜਨਤਾ ਨਾਲ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਨਾਂ ਦੇ ਪਿਓ ਦਾਦੇ ਤੋਂ ਉਹਨਾਂ ਦਾ ਤਾਂ ਖੂਨ ਹੀ ਇਦਾਂ ਦਾ, ਉਹਦਾ ਪਿਓ ਦਾਦੇ ਤੋਂ ਇਦਾਂ ਚੱਲਦੇ ਆ ਰਹੇ ਆ, ਸਾਰੇ ਪੰਜਾਬ ਦਾ ਘਾਣ ਕੀਤਾ।
ਹੂੰ ਹੂੰ, ਬਿਲਕੁਲ, ਹੂੰ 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 ਹੂੰ।
ਤੇ ਉਹ ਉਸ ਕਰਕੇ ਰਵਨੀਤ ਬਿੱਟੂ ਦੇ ਜ਼ਿਆਦਾ ਸੀਰੀਅਸ ਨਾ ਲਿਆ ਕਰੋ।
ਅੱਛਾ, ਹੁਣ ਤੁਹਾਨੂੰ ਜਿਹੜੀ 14 ਤਰੀਕ ਦੀ ਜਿਹੜੀ ਮੀਟਿੰਗ ਰੱਖੀ ਹੈ ਸਰਕਾਰ ਨੇ, 18 ਫਰਵਰੀ ਦੀ ਬੰਦ ਕੀਤੀ ਹੋਈ ਗੱਲਬਾਤ ਹੈ, ਉਸ ਤੋਂ ਬਾਅਦ 14 ਨੂੰ ਦੁਬਾਰਾ ਸ਼ੁਰੂ ਹੋ ਰਹੀ ਹੈ ਨਾ, ਤੇ ਇਹਦੇ ਤੋਂ ਕੋਈ ਆਸਾਂ ਹੈਗੀਆਂ ਤੁਹਾਨੂੰ?
ਦੇਖੋ, ਮੀਟਿੰਗ ਆ, ਸੈਂਟਰ ਆਇਆ ਸੀ, ਮੀਟਿੰਗ ਰੱਖੀ ਆ, ਮੀਟਿੰਗ ਆਸ ਨਾਲ ਹੀ ਹੁੰਦੀ ਆ।
ਹੂੰ ਹੂੰ
ਸਾਨੂੰ ਤਾਂ ਸਰਕਾਰ ਤੋਂ ਆਸਾਂ ਹੀ ਆ, ਅਸੀਂ ਤਾਂ ਲੜਨਾ ਹੈ।
ਹੂੰ ਹੂੰ
ਸਰਕਾਰ ਕਰੂਗੀ ਠੀਕ ਹੈ, ਨਾ ਕਰੂਗੀ ਤਾਂ ਸਾਡੀ ਤਾਂ ਜੰਗ ਜਾਰੀ ਹੈ।
ਹੂੰ
ਡੱਲੇਵਾਲ ਸਾਹਿਬ ਦਾ ਮਰਨ ਵਰਤ ਵੀ ਜਾਰੀ ਹੈ। ਉਹਨਾਂ ਨੇ ਚਲੋ ਉਹਦੇ ਪ੍ਰੈਸ਼ਰ, ਲੋਕਾਂ ਦੇ ਪ੍ਰੈਸ਼ਰ 'ਚ ਆ ਕੇ ਉਹਨਾਂ ਨੇ ਸਿਰਫ ਡਰਿਪ ਲਈ ਆ, ਕੁਛ ਨਹੀਂ ਖਾਧਾ ਅਜੇ ਤੱਕ।
ਹੂੰ ਹੂੰ ਹੂੰ
ਤੇ ਅੰਦੋਲਨ ਤਾਂ ਇਸੇ ਤਰ੍ਹਾਂ ਜਾਰੀ ਰਹਿਣਾ। ਹੁਣ ਮਹਾਂ ਪੰਚਾਇਤਾਂ ਹੋਣੀਆਂ 11, 12, 13 ਦੀਆਂ।
ਹੂੰ
11 ਨੂੰ ਰਤਨਪੁਰਾ ਅਤੇ ਰਾਜਸਥਾਨ, 12 ਨੂੰ ਖਨੌਰੀ ਹੈ, 13 ਨੂੰ ਸ਼ੰਭੂ ਹੈ ਤੇ 14 ਨੂੰ ਫਿਰ ਮੀਟਿੰਗ ਹੈ
ਹੂੰ 13 ਨੂੰ ਸ਼ੰਭੂ ਹੈ। ਅੱਛਾ, ਇੱਕ ਗੱਲ ਹੈ, ਇਹ ਕਾਫੀ ਮਤਲਬ ਮੈਂ ਆਮ ਸਧਾਰਨ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਜਿਵੇਂ ਉਦੋਂ 111 ਆਪਣੇ ਮਰਜ਼ੀਬੜੇ ਬੈਠੇ ਸੀਗੇ, ਬਾਅਦ ਚ 10 ਹਰਿਆਣੇ ਵਾਲੇ ਵੀ ਸ਼ਾਮਲ ਹੋ ਗਏ ਸੀ, ਹੈ ਨਾ, 121 ਹੋ ਗਈ ਸੀ ਗਿਣਤੀ।
ਉਹਨਾਂ ਵਿੱਚ।
ਉਹਨਾਂ ਦਾ ਇਹ ਕਹਿਣਾ ਸੀਗਾ ਵੀ ਜੇ ਡੱਲੇਵਾਲ ਸਾਹਿਬ ਸਾਡੇ ਵਾਸਤੇ ਜਾਨ ਦੇ ਰਹੇ ਨੇ ਤਾਂ ਸਾਡਾ ਵੀ ਕੋਈ ਫਰਜ਼ ਬਣਦਾ ਹੈਗਾ।
ਤਾਂ ਜੇ ਉਸ ਸੰਦਰਭ 'ਚ ਆਪਾਂ ਸੋਚੀਏ ਪਰ ਉਹ ਕੁਛ ਹੱਦ ਤੱਕ ਮਤਲਬ ਸਰਕਾਰ ਨੂੰ ਹਿਲਾਉਣ 'ਚ ਮੈਨੂੰ ਲੱਗਦੀ ਹੈ ਕਾਮਯਾਬ ਵੀ ਰਹੇ। ਉਦੋਂ ਪਹਿਲਾਂ ਤਾਂ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ ਸੀ।
ਹਾਂ, ਉਹ ਦੇਖੋ ਬੜਾ ਵੱਡਾ ਉਹ ਸੀਗਾ, ਬੜਾ ਵੱਡਾ ਫੈਸਲਾ ਸੀ।
ਹੂੰ
ਜਿੰਨੇ ਵੀ ਲੋਕਾਂ ਨੇ ਸ਼ੁਰੂ 'ਚ 111 ਲੋਕਾਂ ਨੇ ਲਿਆ, ਉਹਨਾਂ 'ਚ ਮੈਂ ਵੀ ਸ਼ਾਮਲ ਸੀ, ਇਹ ਆਪਣੇ
ਹੂੰ ਅੱਛਾ, ਤੁਸੀਂ ਸੀਗੇ ਉਸ ਲਿਸਟ 'ਚ?
ਮੈਂ ਵੀ ਸ਼ਾਮਲ।
ਮੈਂ ਉੱਥੇ ਗਿਆ, ਮਤਲਬ ਇਹਦਾ ਮਤਲਬ ਤੁਹਾਡਾ ਲਿਸਟ 'ਚ ਨਾ ਹੋਵੇ ਉਹਦੇ 'ਚ।
ਨਹੀਂ, ਮੈਂ ਅਸੀਂ ਜਮਾਂ ਆਖਰਲੀ ਕੰਨੀ ਤੇ ਅਸੀਂ ਬੈਠੇ ਸੀ।
ਮੈਂ 30, ਓਕੇ, 30 ਕੁ ਮੈਂ ਉਹਨਾਂ ਦੀ ਤਾਂ ਇੰਟਰਵਿਊ ਕੀਤੀ ਸੀ।
ਹਾਂ, ਆਪਣਾ ਕੁਦਰਤੀ ਮੇਲ ਨਹੀਂ ਹੋਇਆ ਨਾ।
ਨਹੀਂ, ਉਹ ਅਗਲੇ ਦਿਨ ਕਰਨੀ ਸੀ ਸਾਰਿਆਂ ਦੀ। ਅਗਲੇ ਦਿਨ ਦਿੱਲੀ ਤੋਂ ਇੱਕ ਟੀਮ ਆ ਗਈ ਪੱਤਰਕਾਰਾਂ ਦੀ, ਉਹ ਕਹਿੰਦੇ ਸਾਨੂੰ ਜਾਣਕਾਰੀ ਨਹੀਂ, ਸਾਨੂੰ ਅੱਜ ਦਾ ਦਿਨ ਤੁਸੀਂ ਸਾਡੇ ਨਾਲ ਰਹੋ।
ਹਾਂ ਹੂੰ
ਤੇ ਉਹ ਫਿਰ ਕੁਛ ਕੁ ਦੀ ਇੰਟਰਵਿਊ ਉਹਨਾਂ ਨੇ ਕੀਤੀ, ਫਿਰ ਇੱਧਰ ਆ ਗਏ ਉਹ, ਉਹਦਾ ਕਰਕੇ ਮੈਨੂੰ ਵਿਚਾਲੇ ਛੱਡਣਾ ਪੈ ਗਿਆ।
ਹੂੰ
ਅੱਛਾ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਸੀਗਾ ਉਹ ਇਹ ਸੀ ਵੀ ਇਸੇ ਰੌਸ਼ਨੀ ਦੇ ਵਿੱਚ ਜਿਵੇਂ ਹੁਣ 14 ਦੀ ਮਤਲਬ ਸੋਚ ਰਿਹਾ ਵੀ ਡੱਲੇਵਾਲ ਸਾਹਿਬ ਉਹ ਮੀਟਿੰਗ 'ਚ ਸ਼ਾਮਲ ਹੋਣ, ਵੀ ਇਹ ਬਹੁਤ ਤਜਰਬੇਕਾਰ ਲੀਡਰ ਨੇ ਤੇ ਇਹਨਾਂ ਦੀ ਇੱਕ ਆਪਣੀ ਥਾਂ ਹੈ।
ਹਾਂ, ਉਹ ਤਾਂ
ਦੇਖੋ, ਸਾਰੇ ਲੀਡਰਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਪਰ ਮੈਨੂੰ ਲੱਗਦਾ ਵੀ ਜਿਹੜੇ ਹੈਗੇ ਆ ਸਿੱਧੂਵਾਲ ਜਿਹੜੀ ਜਥੇਬੰਦੀ ਹੈਗੀ ਆ, ਇਹਦੇ ਵਿੱਚ ਡੱਲੇਵਾਲ ਸਾਹਿਬ ਦੀ ਹਾਲ ਦੀ ਘੜੀ ਕੋਈ ਥਾਂ ਲੈਣ ਵਾਲੀ ਮਤਲਬ ਹੈ ਨਹੀਂ ਗੀ।
ਹਾਂ, ਦੇਖੋ ਉਹਨਾਂ ਦੇ
ਉਸ ਲੈਵਲ ਦਾ ਲੀਡਰ, ਜਿੱਡਾ ਕੱਦ ਉਹਨਾਂ ਦਾ ਹੈਗਾ ਹੈ ਜੀ, ਜਿੰਨਾ ਮਤਲਬ ਤਜਰਬਾ, ਜਿੰਨੇ ਪੜ੍ਹੇ ਲਿਖੇ ਨੇਗੇ।
ਹਾਂ ਜੀ, ਡੱਲੇਵਾਲ ਸਾਹਿਬ ਦਾ ਜਿਹੜਾ ਤਜਰਬਾ ਨਾ ਜੀ, ਹਾਂ, ਬਾਕੀ ਪੜ੍ਹੇ ਲਿਖੇ ਆ, ਹੁਣ ਕਈ ਲੀਡਰ ਤਾਂ ਇਦਾਂ ਦੇ ਵੀ ਆ ਜਿਹੜੇ ਘਰੇ ਬੈਠੇ ਬਿਆਨ ਦੇ ਦਿੰਦੇ ਆ, ਜਿਹੜੇ ਕਦੇ ਸਕੂਲ ਦੇ ਪਿੱਛੋਂ ਦੀ ਨਹੀਂ ਲੰਘੇ ਉਹ।
ਹਾਂ, ਬਿਲਕੁਲ ਬਿਲਕੁਲ। ਨਹੀਂ, ਮੈਂ ਇੰਡੀਅਨ ਐਕਸਪ੍ਰੈਸ 'ਚ ਨਾ ਉਹਨਾਂ ਨੇ MSP ਤੇ ਇੱਕ ਲੇਖ ਲਿਖਿਆ ਸੀ ਅੰਗਰੇਜ਼ੀ 'ਚ, ਇਹ ਛਪਿਆ ਮੇਰਾ ਖਿਆਲ ਹੈ ਸ਼ਾਇਦ 6 ਤਰੀਕ ਨੂੰ। ਉਹਦਾ ਮੈਂ ਪੰਜਾਬੀ ਅਨੁਵਾਦ ਵੀ ਪਾਇਆ, ਉਹ ਅੰਗਰੇਜ਼ੀ ਵਾਲਾ ਵੀ ਪਾਇਆ ਸੀ ਸੋਸ਼ਲ ਮੀਡੀਆ ਤੇ, ਉਹਦਾ ਪੰਜਾਬੀ ਅਨੁਵਾਦ ਕਰਕੇ ਵੀ ਪਾਇਆ, ਤੇ ਤਾਂ ਕਿ ਪਤਾ ਲੱਗ ਸਕੇ ਵੀ ਯਾਰ ਐਂ ਸੋਚੀ ਜਾਂਦੇ ਨੇ ਵੀ ਇਹ ਤਾਂ ਯਾਰ ਆਮ ਹੀ ਅਨਪੜ੍ਹ ਜਿਹੇ ਬੰਦੇ ਇਕੱਠੇ ਹੋਏ ਨੇ, ਕਿਹੜਾ ਇਹਨਾਂ ਨੂੰ ਪਤਾ ਹੈਗਾ, ਪੋਸਟ ਗ੍ਰੈਜੂਏਟ ਲੀਡਰ ਹੋਣਾ। ਤਾਂ ਹੁਣ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀਗਾ ਉਹ ਇਹ ਸੀ ਵੀ ਇੱਕ ਸੈਕਸ਼ਨ, ਜਦੋਂ ਵੱਖ-ਵੱਖ ਆਮ ਲੋਕਾਂ ਨਾਲ ਆਪਾਂ ਗੱਲ ਕਰਦੇ ਹਾਂ, ਇੱਕ ਸੈਕਸ਼ਨ ਇਹ ਉਹਨਾਂ ਦੇ ਮਨ 'ਚ ਭਾਵੇਂ ਉਹ ਖੁੱਲ੍ਹ ਕੇ ਨਹੀਂ ਕਹਿੰਦੇ, ਪਰ ਉਹਦੇ ਮਨ 'ਚ ਇਹ ਵੀ ਪਿਆ ਵੀ ਯਾਰ ਇਹ 14 ਤੋਂ ਪਹਿਲਾਂ ਪਹਿਲਾਂ ਜੇ ਇਹਨਾਂ ਨੂੰ ਕੁਛ ਖੁਰਾਕ ਦਿੱਤੀ ਜਾਵੇ ਉੱਥੇ, ਮਤਲਬ ਉਦੋਂ ਤੱਕ ਇਹਨਾਂ ਦੀ ਸਿਹਤ ਮਤਲਬ ਜਿਹੜੀ ਹੈਗੀ ਹੈ, ਕਿਉਂਕਿ ਉਨੀ ਸਪੀਡ ਨਾਲ ਮੇਰਾ ਖਿਆਲ ਹੈ ਉਹ ਜਿੰਨਾ ਉਹਦਾ ਨੁਕਸਾਨ ਹੋ ਗਿਆ ਉਹਨਾਂ ਦੇ ਮਾਸਪੇਸ਼ੀਆਂ ਤੱਕ, ਮਤਲਬ ਉਹਨਾਂ ਦੀਆਂ ਖਾ ਲੀਆਂ ਸਰੀਰ ਨੇ।
ਨਹੀਂ, ਦੇਖੋ ਸਿਹਤ ਦਾ ਤਾਂ ਬਹੁਤ ਨੁਕਸਾਨ ਹੋਇਆ, ਪਰ ਡੱਲੇਵਾਲ ਸਾਹਿਬ ਦੀ ਜਿਹੜੀ ਮਤਲਬ ਮਾਨਸਿਕ ਤੌਰ ਤੇ ਉਹ ਪੂਰੇ ਠੀਕ ਆ, ਚੜ੍ਹਦੀ
ਵਾਹਿਗੁਰੂ ਦੀ ਕਿਰਪਾ ਹੈ ਜੀ।
ਹੂੰ ਹੂੰ
ਕਲਾ 'ਚ ਨੇ, ਕੋਈ ਚੱਕਰ ਨਹੀਂ। ਮੀਟਿੰਗ 'ਚ ਵੀ ਪਹੁੰਚਣਗੇ ਉਹ, ਸਭ ਕੁਝ ਹੋਊਗਾ, ਮੀਟਿੰਗ 'ਚ ਗੱਲਬਾਤ ਵੀ ਰੱਖਣਗੇ ਤੇ
ਅੱਛਾ, ਤੁਹਾਨੂੰ ਲੱਗਦਾ ਵੀ ਉਦੋਂ ਤੱਕ ਰਿਕਵਰੀ ਖਾਸੀ ਹੋ ਜੂ ਉਹਨਾਂ ਦੀ?
ਉਹਨਾਂ ਦੇ ਵਾਹਿਗੁਰੂ ਦੀ ਕਿਰਪਾ, ਸਭ ਕੁਝ ਹੋਊਗਾ, ਠੀਕ ਹੈ।
ਓਕੇ।
ਕਿਉਂਕਿ ਉਹ ਤਾਂ ਜਿਹੜਾ ਇਨਸਾਨ 55 ਦਿਨ ਭੁੱਖਾ ਰਹਿ ਕੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਹੀ ਬਚਿਆ, ਉਹ ਵਾਹਿਗੁਰੂ ਨੇ ਸਭ ਕੁਝ ਕਰਨਾ।
ਹੂੰ
ਉਹ ਚੜ੍ਹਦੀ ਕਲਾ 'ਚ ਵੀ ਹੋਣਗੇ ਤੇ ਮੀਟਿੰਗ ਵਿੱਚ ਵੀ ਜਾਣਗੇ ਤੇ ਇਹ ਸਾਰੇ ਮਸਲੇ ਹੱਲ ਵੀ ਹੋਣਗੇ। ਹੋ ਸਕਦਾ ਟਾਈਮ ਲੱਗ ਜੇ, ਪਰ ਮਸਲੇ ਹੱਲ ਹੋਏ ਬਿਨਾਂ ਇਹ ਵਾਪਸ ਮੁੜਨ ਵਾਲਿਆਂ 'ਚੋਂ ਹੈ ਨਹੀਂਗੇ।
ਓਕੇ। ਹੂੰ ਹੂੰ
ਇਹ ਕੋਈ ਪਹਿਲਾਂ ਵਾਲੇ ਲੀਡਰਾਂ ਵਾਂਗੂ ਨਹੀਂ ਗੇ ਵੀ ਜਿਹੜੇ ਕੁਰਸੀ ਦੀ ਲਾਲਸਾ ਕਰਕੇ ਆਪਦੀ ਕੁਰਸੀ ਪਿੱਛੇ ਉਹ ਛੱਡ ਕੇ ਆ ਗਏ।
ਹੂੰ ਹੂੰ ਨਹੀਂ, ਉਹ ਤਾਂ ਦੇਖੋ ਜਿਹੜਾ ਮਤਲਬ ਵਿਰੋਧੀ ਪ੍ਰਚਾਰ ਸੀ ਉਹ ਪਹਿਲੇ 2 ਕੁ ਹਫ਼ਤਿਆਂ ਤੋਂ ਬਾਅਦ ਬੰਦ ਹੋ ਗਿਆ ਸੀਗਾ। ਜਿਹੜੇ ਪਹਿਲਾਂ ਕਰਦੇ ਨਾ ਵੀ ਇਹਨਾਂ ਨੇ 6 ਵਾਰੀ ਵਰਤ ਰੱਖਿਆ ਜੀ, ਇਹ ਉੱਠ ਖੜਨਗੇ, ਫਲਾਨਾ ਹੋ ਜਾਊਗਾ, ਉਹ ਜਦੋਂ 2 ਹਫ਼ਤੇ ਲੰਘ ਗਏ।
ਮੈਂ ਇੱਕ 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 ਮੈਨੂੰ ਗੱਲ ਸੁਣਿਓ, ਜੇ ਇਹਨਾਂ ਨੇ 6 ਵਾਰੀ ਵਰਤ ਰੱਖਿਆ ਸੀ ਨਾ, ਤਾਂ 6 ਵਾਰੀਆਂ 'ਚ ਉਹਨਾਂ ਨੂੰ ਇਹ ਪੁੱਛੋ ਵੀ ਉਹਨਾਂ 6 ਵਾਰੀਆਂ 'ਚ ਉਹ ਮਸਲੇ ਹੱਲ ਕਰਾ ਕੇ ਉੱਠੇ ਸੀ ਜਾਂ ਵਿੱਚੋਂ ਭੱਜ ਕੇ ਆਏ ਸੀ?
ਹੂੰ ਹੂੰ ਬਿਲਕੁਲ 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 ਬਿਲਕੁਲ। ਆਓ
6 ਵਾਰੀਆਂ 'ਚ ਹੀ ਮਸਲੇ ਹੱਲ ਕਰਵਾ ਕੇ ਉੱਠੇ ਆ।
ਅਸੀਂ ਹਰੇਕ ਥਾਂ ਦੇ ਨਾਲ, ਹਰੇਕ ਥਾਂ ਦੇ ਨਾਲ
ਉਹੀ ਤਾਂ ਗੱਲ ਹੈ ਨਾ,
ਹੈਂ,
ਹੋਈਦਾ ਜੀ।
ਉਹ ਗੱਲ ਨਹੀਂ ਨਾ ਕੋਈ ਗਿਣਤੀ ਕਰਦਾ ਕਿ ਜੇ ਪਹਿਲੀ ਵਾਰ ਰੱਖਿਆ ਉਦੋਂ ਕੀ ਬਣਿਆ, ਦੂਜੀ ਵਾਰ ਰੱਖਿਆ, ਜਦੋਂ ਮੰਗਾਂ ਹੀ ਮੰਨੀਆਂ।
ਹਾਂਜੀ, ਬਸ
ਹੁਣ ਫਰਜ਼ ਕਰ ਲਓ ਇੱਥੇ ਮੰਗਾਂ ਮੰਨੀਆਂ ਜਾਂਦੀਆਂ ਨੇ ਆਪਣੀਆਂ, ਤੇ ਫਿਰ ਤਾਂ ਵਰਤ ਫਿਰ ਉਹ
ਤੇ ਵਰਤ ਟੁੱਟੂਗਾ ਜੀ।
ਉਹ ਅਸਲ ਜਿਹੜੇ ਲੋਕ ਇੱਦਾਂ ਦੇ, ਅਸਲ ਜਿਹੜੇ ਲੋਕ ਆ ਨਾ, ਅਸਲ ਜਿਹੜੇ ਲੋਕ ਇੱਦਾਂ ਦੀ ਬਿਆਨ,
ਵਰਤ ਸ਼ੌਂਕ ਥੋੜਾ ਕੋਈ ਹੈ ਤਾਂ ਇਹ ਮਤਲਬ ਹਾਸੋਹੀਣੀ ਗੱਲ, ਪਰ ਇਹ ਗੱਲ ਉਹਨਾਂ ਨੇ ਮੀਡੀਆ 'ਚ ਫੈਲਾਈ ਜਿਹੜੀ ਕਿ ਪਹਿਲੇ 2 ਹਫ਼ਤਿਆਂ ਤੋਂ ਬਾਅਦ ਫਿਰ ਉਹ ਬੋਲਤੀ ਬੰਦ ਹੋ ਗਈ ਜਨਤਾ ਦੀ।
ਅਸਲ ਜਿਹੜੇ ਲੋਕ ਇੱਦਾਂ ਦੀ ਬਿਆਨਬਾਜ਼ੀ ਕਰਦੇ ਆ ਨਾ, ਉਹਨਾਂ ਦਾ ਮਕਸਦ ਹੀ ਇਹ ਸੀ ਵੀ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬਹਿ ਗਏ।
ਹੂੰ
ਇੱਕ ਇਹੀ ਇੱਦਾਂ ਦੇ ਲੀਡਰ ਸੀ ਵੀ ਜਿਹੜੇ ਸਾਡੇ ਸਾਰੀਆਂ ਪੋਲਾਂ ਜਾਣਦੇ ਆ, ਠੀਕ ਹੈ, ਵੀ ਇਹਨਾਂ ਦੀ ਸ਼ਹੀਦੀ ਕਦੋਂ ਹੋਵੇ।
ਹੂੰ ਹੂੰ ਹੂੰ
ਉਹ ਤਾਂ ਸਿਰਫ ਇਹ ਵੇਟ ਕਰੀ ਜਾਂਦੇ ਸੀ ਮੀਟਿੰਗਾਂ ਕਰਕੇ ਵੀ ਇਹਨਾਂ ਦੀ ਸ਼ਹੀਦੀ ਹੋਵੇ ਤਾਂ ਅਸੀਂ ਬਸ ਉੱਥੇ ਫੁੱਲ ਦੇਣ ਜੋਗੇ ਹੋ ਜਾਈਏ,
ਹੂੰ।
ਬਾਹਰ ਜਾਈਏ, ਵਾਪਸੀ ਹੋ
ਇਸ ਕਰਕੇ ਮੀਟਿੰਗਾਂ ਹੋ ਰਹੀਆਂ ਸੀ।
ਅੱਛਾ ਚਲੋ ਹੁਣ ਜਿਵੇਂ ਆਪਣਾ ਜਿਹੜਾ ਸੰਘਰਸ਼ ਸੀਗਾ 2021 ਦਾ, ਤੁਸੀਂ ਉਹਦੇ ਵਿੱਚ ਵੀ ਰਹੇ ਹੋ, ਜਿੱਡਾ ਵੱਡਾ ਲੈਵਲ ਤੇ ਸੰਘਰਸ਼ ਉਹ ਚੱਲ ਗਿਆ ਸੀਗਾ। ਹੁਣ ਇੱਥੇ ਮੈਂ ਇੱਕ ਦਿਨ ਇੰਟਰਵਿਊ ਕਰ ਰਿਹਾ ਸੀਗਾ, ਉਹਦੇ ਵਿੱਚ ਇੱਕ ਮੁੰਡਾ ਤੁਹਾਡੇ ਵਾਂਗ ਨੌਜਵਾਨ ਹੀ ਸੀਗਾ, ਆਸਟ੍ਰੇਲੀਆ ਤੋਂ ਆਇਆ ਹੋਇਆ ਸੀ ਉਹ। ਮੈਂ ਉਹਨੂੰ ਪੁੱਛਿਆ ਵੀ ਆਸਟ੍ਰੇਲੀਆ ਦੇ ਵਿੱਚ ਯਾਰ ਇਹ ਸੰਘਰਸ਼ ਦੀ ਕਿੰਨੀ ਕੁ ਚਰਚਾ ਹੈ? ਕਹਿੰਦਾ ਜੀ ਹਜੇ ਉਸ ਲੈਵਲ ਦੀ ਚਰਚਾ ਨਹੀਂ ਹੈ ਜਿਵੇਂ ਪਹਿਲਾਂ ਹੋਇਆ ਕਰਦੀ ਸੀਗੀ। ਪਾਰਕਾਂ 'ਚ ਇਕੱਠੇ ਵੀ ਹੁੰਦੇ ਨੇ ਲੋਕ, ਪਰ ਅਜੇ ਉਨਾ ਕੋਈ ਬਹੁਤਾ ਮਤਲਬ ਉਹ ਧਿਆਨ ਇਸ 'ਤੇ ਨਹੀਂ ਦੇ ਰਹੇ। ਤੇ ਤੁਹਾਨੂੰ ਕੀ ਲੱਗਦਾ ਵੀ ਜਿੱਡਾ ਵੱਡਾ ਉਹ ਸੰਘਰਸ਼ ਸੀਗਾ ਉਸ ਲੈਵਲ 'ਤੇ ਪਹੁੰਚ ਕੇ ਤੇ ਉਦੋਂ ਬਾਅਦ ਉਦੋਂ ਵੀ ਜ਼ਿਆਦਾ ਸਾਨੂੰ ਮਤਲਬ ਜ਼ੋਰ ਲਾਉਣ ਦੀ ਲੋੜ ਪਊਗੀ, ਕਿਉਂਕਿ ਜਿਹੜੀ ਮੋਦੀ ਸਰਕਾਰ ਹੈਗੀ ਖਾਸ ਕਰਕੇ ਹਰਿਆਣੇ ਦੇ ਵਿੱਚ ਇਲੈਕਸ਼ਨਾਂ ਜਿੱਤਣ ਤੋਂ ਬਾਅਦ ਥੋੜ੍ਹਾ ਜਿਹਾ ਉਹਦਾ ਰੁੱਖ ਟੇਢਾ ਨਹੀਂ ਹੋ ਗਿਆ ਲੱਗਦਾ?
ਆਇਆ ਬਹਿ
ਉਹ ਨਹੀਂ, ਦੇਖੋ ਇਹ ਤਾਂ ਜਿੱਤਾਂ ਹਾਰਾਂ ਬਣਦੀਆਂ ਆਈਆਂ, ਪਰ ਉਹ ਉੱਥੇ ਜਿਹੜਾ ਹਰਿਆਣੇ 'ਚ ਫੈਕਟਰ ਚੱਲਿਆ ਨਾ, ਉਹ ਥੋੜ੍ਹਾ ਜਾਤੀਵਾਦ ਦਾ ਫੈਕਟਰ ਚਲਾਇਆ ਉਹਨਾਂ ਨੇ।
ਹੂੰ ਹੂੰ
ਹੋਰ ਕੋਈ ਇਹ ਨਹੀਂ ਵੀ ਉਹਨਾਂ ਦੇ ਕਿਸਾਨ ਉਹਨਾਂ ਦੇ ਪੱਖ 'ਚ ਹੋ ਗਏ ਸੀ।
ਇੱਧਰ ਇੱਧਰ ਹੀ ਮੂਵੀ ਬਣ ਰਹੀ।
ਉੱਥੇ ਐਸੀ ਤੇ ਜਾਟ ਕਮਿਊਨਿਟੀ ਦਾ ਉਹਨਾਂ ਨੇ ਜਾਤੀਵਾਦ, ਹਾਂ ਉਹਨਾਂ ਨੂੰ ਜਾਤੀਵਾਦ, ਹਾਂ ਉਹਨਾਂ ਨੂੰ ਕਰਕੇ ਉਹਨਾਂ ਨੇ ਉਹ ਜਿੱਤੀ ਹੈ ਇਲੈਕਸ਼ਨ।
ਮਤਲਬ ਕਿਸਾਨਾਂ ਦੇ ਜਿਹੜੀਆਂ ਤੋਂ ਵੱਖਰੀਆਂ ਧਿਰਾਂ ਸੀਗੀਆਂ ਉਹਨਾਂ ਨੂੰ ਇਕੱਠਾ ਕਰ ਲਿਆ। ਹੂੰ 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 ਹੂੰ।
ਹੋਰ ਕੋਈ ਇੱਦਾਂ ਦੀ ਗੱਲ ਨਹੀਂ ਵੀ ਹਰਿਆਣਾ ਨਾਲ ਨਹੀਂ, ਹਰਿਆਣਾ ਸਾਰਾ ਨਾਲ ਆ।
ਨਹੀਂ, ਇੱਕ ਜਿਵੇਂ ਹੁਣ ਨਾ ਮਤਲਬ ਉਦੋਂ ਖਨੌਰੀ ਬਾਰਡਰ 'ਤੇ ਇਹਨਾਂ ਨੇ ਫਾਇਰਿੰਗ ਕੀਤੀ, ਹੋਰ ਕੀਤਾ, ਮਤਲਬ ਇਸ ਲੈਵਲ ਦਾ ਜਿਹੜਾ ਜ਼ਬਰ ਹੈਗਾ 2021 ਦੇ ਵਿੱਚ ਠੀਕ ਆ, ਅਥਰੂ ਗੈਸ ਛੱਡੀ ਸੀ ਉਹਨਾਂ ਨੇ, ਮਤਲਬ ਹੋਰ ਵੀ ਕਾਫੀ ਰਿਪਰੈਸ਼ਨ ਕੀਤਾ ਸੀ, ਪਰ ਜਿਵੇਂ ਆ ਗੋਲੀਆਂ ਸ਼ਰੇਆਮ ਚਲਾਉਣ ਤੱਕ ਆ ਗਏ, ਇਹ ਮਤਲਬ ਉਦੋਂ ਤਿੱਖਾ ਨਹੀਂ ਲੱਗਦਾ ਇਹਨਾਂ ਦਾ ਰੂਪ ਜ਼ਬਰ ਦਾ?
ਉਹੀ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ ਨਾ, ਜਿਹੜੇ ਕਹਿੰਦੇ ਆ ਵੀ ਇਹ ਅੰਦੋਲਨ ਦੀ ਗੂੰਜ ਹਜੇ ਤੱਕ ਨਹੀਂ ਪਈ, ਉਦੋਂ ਤਾਂ ਬੈਰੀਗੇਟ ਅਸੀਂ, ਉਦੋਂ ਵੀ ਬੈਰੀਗੇਟ ਅਸੀਂ ਤੋੜੇ ਸੀ, ਠੀਕ ਹੈ, ਅੱਗੇ ਹੋ ਕੇ ਤੋੜੇ ਸੀ, ਤੇ ਹੁਣ ਵੀ ਅਸੀਂ ਨਹੀਂ, ਉਦੋਂ ਅਸੀਂ
ਹੂੰ ਹੂੰ ਓਕੇ। ਹੂੰ ਹੂੰ। ਉਦੋਂ ਤੁਸੀਂ ਇਸੇ ਰਸਤੇ ਗਏ ਸੀ ਖਨੌਰੀ ਵਾਲੇ?
ਅਸੀਂ ਡੱਬ ਵਾਲੀ ਰੋਡ।
ਅੱਛਾ, ਡੱਬ ਵਾਲੀ ਟੋਹਾਣਾ, ਨਹੀਂ,
ਟੋਹਾਣਾ ਬਾਰਡਰ, ਨਾ
ਅਸੀਂ ਟੋਹਾਣੇ ਆ ਗਏ।
ਡੱਬ ਵਾਲੀ ਫਤਿਹਾਬਾਦ?
ਟੋਹਾਣਾ ਬਾਰਡਰ ਤੋੜਿਆ। ਨਹੀਂ, ਅਸੀਂ ਟੋਹਾਣਾ ਬਾਰਡਰ ਤੋਂ ਸੀ ਉਦੋਂ,
ਅਸੀਂ ਟੋਹਾਣਾ ਬਾਰਡਰ।
ਓਕੇ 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 ਓਕੇ।
ਸਿੱਧੂਪੁਰ ਜਥੇਬੰਦੀ ਉਦੋਂ ਟੋਹਾਣਾ ਬਾਰਡਰ ਤੇ ਸੀ, ਇੱਧਰ ਉਗਰਾਹਾਂ ਸੀ।
ਇਹ ਇੱਧਰ ਉਗਰਾਹਾਂ ਵਾਲੇ ਸੀ ਮੇਰਾ ਖਿਆਲ ਹੈ ਨਾ। ਹੂੰ ਹੂੰ ਠੀਕ ਹੈ।
ਉਦੋਂ ਵੀ ਬਾਰਡਰ ਇਦਾਂ ਹੀ ਤੋੜੇ ਸੀ, ਪਰ ਰੌਲਾ ਇਹ ਸੀ, ਹੁਣ ਬਾਰਡਰ ਟੁੱਟਣ ਨੂੰ ਕੋਈ ਇਹ ਨਹੀਂ ਕਿ ਵੀ ਇਹ ਬਾਰਡਰ ਟੁੱਟਦੇ ਨਹੀਂ,
ਹੂੰ ਹੂੰ ਹੂੰ
ਪਰ ਜਦੋਂ ਹੁਣ ਸਰਕਾਰ ਸਿੱਧੀਆਂ ਗੋਲੀਆਂ ਹੀ ਚਲਾਉਣ ਲੱਗ ਜੇ, ਕੋਈ ਆਪਾਂ ਇੱਥੇ ਹਥਿਆਰਬੰਦ ਲੜਾਈ ਤਾਂ ਲੜਨ ਨਹੀਂ ਆਏ, ਆਪਾਂ ਤਾਂ ਇੱਕ ਸ਼ਾਂਤਮਈ ਅੰਦੋਲਨ ਲੜਨ ਆਏ ਹਾਂ।
ਹੂੰ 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 ਬਿਲਕੁਲ, ਸ਼ਾਂਤਮਈ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਉਹ ਜਦੋਂ ਅੱਗੋਂ ਗੋਲੀਆਂ ਚਲਾਉਣ ਲੱਗ ਗਏ ਤਾਂ ਫਿਰ ਅਸੀਂ ਸੋਚਿਆ ਵੀ ਇੱਥੇ ਬਹਿ ਜਾਓ, ਆਪਾਂ ਤਾਂ ਇੱਕ ਪ੍ਰਦਰਸ਼ਨ ਕਰਨਾ ਨਾ, ਸਰਕਾਰ ਦੇ ਕੰਨਾਂ ਤਾਈਂ ਆਵਾਜ਼ ਪਹੁੰਚਾਉਣੀ ਹੈ, ਉਹ ਇੱਥੇ ਬੈਠਿਆਂ ਵੀ ਪਹੁੰਚ ਜੂਗੀ, ਦਿੱਲੀ ਬੈਠਿਆਂ ਪਹੁੰਚ ਜੂਗੀ।
ਹੂੰ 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 ਹੂੰ
ਜੇ ਰਸਤਾ ਖੋਲ੍ਹ ਦੇਣਗੇ ਤਾਂ ਦਿੱਲੀ ਨੂੰ ਕੱਲ੍ਹ ਨੂੰ ਰਵਾਨਾ ਹੋ ਜਾਂਗੇ, ਪਰ ਜੇ ਨਹੀਂ ਖੋਲ੍ਹਦੀ ਤਾਂ ਬੈਠੇ ਹਾਂ।
ਹੂੰ। ਮੈਂ ਆਪਣੀ ਗੱਲ ਉੱਥੋਂ ਹੀ ਦੁਬਾਰਾ ਸ਼ੁਰੂ ਕਰਦਾ ਵੀ ਜਿਹੜੀ ਦੁਨੀਆ ਲੈਵਲ 'ਤੇ ਸਪੋਰਟ ਸੀਗੀ, ਉਹ ਹਾਸਲ ਕਰਨ ਲਈ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਰਸਤਾ ਅਪਣਾਉਣ ਜਾ ਰਹੀਆਂ ਜਥੇਬੰਦੀਆਂ?
ਨਹੀਂ, ਦੁਨੀਆ ਲੈਵਲ ਦੀ ਫੁੱਲ ਸਪੋਰਟ ਆ। ਜਿਹੜਾ ਡੱਲੇਵਾਲ ਸਾਹਿਬ ਨੇ ਕਦਮ ਚੱਕਿਆ ਨਾ, ਇਦੋਂ ਵੱਡਾ ਕਦਮ ਨਾ ਤਾਂ ਕੋਈ ਲੀਡਰ ਚੱਕ ਸਕਦਾ ਤੇ ਨਾ ਹੀ ਕਿਸੇ ਨੇ ਅੱਜ ਤਾਈਂ ਚੱਕਿਆ।
ਹੂੰ ਹੂੰ। ਨਹੀਂ, ਜਿਵੇਂ ਕੈਲਗਰੀ ਹੋਇਆ ਜਾਂ ਕੈਨੇਡਾ ਦੇ ਵਿੱਚ ਇੱਕ ਦੋ ਥਾਵਾਂ 'ਤੇ ਹੋਰ ਪ੍ਰੋਟੈਸਟ ਹੋਇਆ, ਪਰ ਵੱਡੀ ਪੱਧਰ ਦੇ ਉੱਤੇ ਅਜੇ ਤੱਕ ਕੋਈ ਇਹਦੀ ਸਪੋਰਟ ਦੇ ਵਿੱਚ ਪ੍ਰਦਰਸ਼ਨ ਆਪਾਂ ਪ੍ਰਿੰਟ ਮੀਡੀਆ ਦੇ ਵਿੱਚ ਵੀ, ਜਿਹੜਾ ਮਤਲਬ ਡਿਜੀਟਲ ਮੀਡੀਆ ਹੈਗਾ, ਇਹਦੇ ਵਿੱਚ ਵੀ ਦੇਖਣ ਨੂੰ ਨਹੀਂ ਆਇਆ ਹੈਗਾ।
ਹਾਂ,
ਕਿਉਂਕਿ ਅਸੀਂ ਮਤਲਬ ਖਾਸ ਕਰਕੇ ਕੈਨੇਡਾ ਤੋਂ ਮੇਰੇ ਕੋਲ ਤਕਰੀਬਨ ਡੇਲੀ ਵਾਂਗ ਰਾਤ ਨੂੰ ਫੋਨ ਆਉਂਦੇ ਆ ਪੰਜ ਚਾਰ ਸੱਜਣਾਂ ਦੇ, ਮਤਲਬ ਅਜੇ ਉਹ ਦੁਵਿਧਾ ਜੀ 'ਚ ਮਤਲਬ ਫਿਰ ਰਹੇ ਨੇਗੇ ਵੀ ਕੀ ਕਰਿਆ ਜਾਵੇ। ਇਹ ਇੱਕ ਫੈਕਟਰ ਇਹ ਵੀ ਕਾਊਂਟ ਹੋ ਰਿਹਾ ਹੈਗਾ ਕਿ ਮਤਲਬ ਤਿੰਨ ਫੋਰਮ ਆਪਰੇਟ ਕਰ ਰਹੇ ਨੇ ਵੱਧ ਜਾਂ ਘੱਟ ਰੂਪ 'ਚ, ਮਤਲਬ ਉਹ।
ਨਹੀਂ, ਉਹ ਦੇਖੋ ਆਪਾਂ ਉਹਨਾਂ ਭਰਾਵਾਂ ਨੂੰ, NRI ਭਰਾਵਾਂ ਨੂੰ ਸੋਚਣਾ ਚਾਹੀਦਾ।
ਹੂੰ ਹੂੰ
ਉਹਨਾਂ ਦਾ ਵੀ ਇੰਨਾ ਕੁ ਦਿਮਾਗ ਕੰਮ ਕਰਦਾ ਹੋਣਾ ਕਿਹੜਾ ਲੀਡਰ ਤੁਹਾਡੇ ਵਾਸਤੇ ਲੜ ਰਿਹਾ, ਤੁਹਾਡੇ ਵਾਸਤੇ ਜਾਨ ਤਲੀ ਤੇ ਧਰ ਕੇ ਲੜ ਰਿਹਾ, ਤੇ ਕਿਹੜੇ ਲੀਡਰ ਜਿਹੜੇ ਜਿਨ੍ਹਾਂ ਦੇ ਪਿੱਛੇ ਲੱਗ ਕੇ ਜਾਂ ਜਿਨ੍ਹਾਂ ਦੀ ਸੋਚ ਮੁਤਾਬਕ ਤੁਸੀਂ ਫਲਾਨਾ ਫਾਰਮ ਤੇ ਧਮਕਾ ਫਾਰਮ, ਠੀਕ ਹੈ।
ਹੂੰ ਹੂੰ
ਜਿਹੜੇ ਬੰਦੇ ਇੱਕ ਕੁਰਸੀ ਪਿੱਛੇ ਆਪਦਾ ਉਹ ਕਰ ਸਕਦੇ ਆ,
ਹੂੰ।
ਠੀਕ ਹੈ, ਵੀ ਸਾਰਾ ਕੁਝ ਉਹ ਬਣਿਆ ਬਣਾਇਆ ਅੰਦੋਲਨ, ਜੇ ਉੱਥੇ ਅਸੀਂ 1-2 ਮਹੀਨੇ ਹੋਰ ਲਾ ਲੈਂਦੇ ਤਾਂ ਆਹ ਅੰਦੋਲਨ ਖੜਾ ਕਰਨ ਦੀ ਲੋੜ ਨਹੀਂ ਪੈਂਦੀ।
ਨਹੀਂ, ਇਹ ਮਤਲਬ ਤੁਹਾਡਾ ਕਹਿਣ ਦਾ ਭਾਵ ਆ ਇਹ ਉਹਨਾਂ 'ਤੇ ਛੱਡ ਦਿੱਤਾ ਜਾਵੇ, ਸਾਡੇ ਬੰਨਿਓ ਉਹਦੇ 'ਤੇ ਉਹਨਾਂ ਨੂੰ ਆਪਣੇ ਹੱਕ 'ਚ ਜਿੱਤਣ ਲਈ ਜਾਂ ਉਹਨਾਂ ਦੇ ਭੁਲੇਖੇ ਦੂਰ ਕਰਨ ਲਈ ਸਾਡੇ ਕੀ ਐਫਰਟ ਹੋਣੇ ਚਾਹੀਦੇ, ਮੈਂ ਇਹ ਪੁੱਛਣਾ ਚਾਹੁੰਦਾ।
ਨਹੀਂ ਨਹੀਂ, ਸਾਡੇ ਐਫਰਟ ਦੇਖੋ, ਸਾਡੇ ਐਫਰਟ ਤਾਂ ਅਸੀਂ ਹੁਣ ਦੇਖੋ ਜਾਨ ਤਲੀ ਤੇ ਧਰ ਕੇ ਅਸੀਂ ਲੜ ਰਹੇ ਹਾਂ, ਸਾਡੇ ਤਾਂ ਇਹੀ ਐਫਰਟ ਹੈ।
ਨਹੀਂ, ਇੱਥੇ ਨਹੀਂ ਕੋਈ ਰੌਲਾ, ਇੱਥੇ ਨਹੀਂ ਮੈਂ ਕਹਿੰਦਾ, ਇੱਥੇ ਤਾਂ ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ, ਨਾ ਹੀ ਇਹਨੂੰ ਕੋਈ ਚੁਣੌਤੀ ਦੇ ਰਿਹਾ, ਇਹਦਾ ਸਾਰੇ ਰਸਤੇ ਕਲੀਅਰ ਹੋ ਗਏ।
ਹਾਂ, ਨਹੀਂ ਉੱਥੇ ਤਾਂ ਦੇਖੋ ਜਿਹੜੀਆਂ NRI ਕੋਈ, ਹਾਂ,
ਦੇਖੋ, ਮਤਲਬ ਜਿਹੜਾ ਅਮਲ ਦੇ ਵਿੱਚ ਨਾ, ਅਮਲ ਦੇ ਵਿੱਚ ਜਿਹੜਾ ਨਿਬੇੜਾ ਹੁੰਦਾ ਹੈਗਾ, ਉਹਦਾ ਕੋਈ ਮੁਕਾਬਲਾ ਨਹੀਂ, ਜ਼ਬਾਨੀ ਕਲਾਮੀ ਜੋ ਮਰਜ਼ੀ ਬੋਲੀ ਜਾਵੇ, ਇਹਦੇ ਬਾਰੇ ਮੈਨੂੰ ਕੋਈ ਰੌਲਾ ਨਹੀਂ, ਨਾ ਹੀ ਕੋਈ ਕਿੰਤੂ ਪਰੰਤੂ ਹੈ। ਮੈਂ ਤਾਂ ਇਹ ਗੱਲ ਕਹਿਣਾ ਕਿ ਕਾਰਨ ਭਾਵੇਂ ਕੋਈ ਵੀ ਹੋਣ, ਪਰ ਅਜੇ ਤੱਕ ਵਿਦੇਸ਼ਾਂ ਦੇ ਵਿੱਚ ਉਹ ਸਪੋਰਟ ਜਿਹੜੀ ਪਹਿਲਾਂ ਜੋ ਦੇਖੋ ਕਰੋੜਾਂ ਰੁਪਈਆ ਉਹਨਾਂ ਨੇ ਸਮਾਨ ਵੀ ਹੋਰ ਵੀ ਸਾਰੀ ਕਿਸਮ ਦੀ ਏਡ ਦੇਣ ਲਈ ਆਏ। ਹੁਣ ਜਿਵੇਂ ਸਵੈਮਾਨ ਸਿੰਘ ਹੈਗੇ ਡਾਕਟਰ, ਉਹਨਾਂ ਦੀ ਟੀਮ ਹੈਗੀ ਹੈ, ਇਹ ਇੱਕ ਉਦਾਹਰਨ ਹੈਗੀ ਆਪਣੇ ਸਾਹਮਣੇ ਵੀ ਆਹ ਦੇਖੋ, ਇੰਟਰਨੈਸ਼ਨਲ ਲੈਵਲ ਤੇ ਇਸ ਮਸਲੇ ਦੀ ਸਾਨੂੰ ਮੈਡੀਕਲ ਸਪੋਰਟ ਮਿਲ ਰਹੀ ਹੈ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਵੇਂ ਉਦੋਂ ਵੱਡੀ ਪੱਧਰ ਦੇ ਉੱਤੇ ਮੋਬਿਲਾਈਜੇਸ਼ਨ ਹੋਈ, ਉਹਦੇ ਕਾਰਨ ਤੁਸੀਂ ਕੋਈ ਵੀ ਸਮਝ ਲਓ ਮਤਲਬ, ਪਰ ਅੱਜ ਦੀ ਘੜੀ ਜਿੱਡਾ ਵੱਡਾ ਆਪਣਾ ਮਤਲਬ ਸਖਤ ਸਟੈਂਡ ਹੈ ਇਹਦਾ ਮੋਦੀ ਦਾ, ਉਸ ਕਿਸਮ ਦਾ ਮਤਲਬ ਜਿਹੜਾ ਹੁੰਗਾਰਾ ਅਜੇ ਮੈਨੂੰ ਲੱਗਦਾ, ਮੈਂ ਗਲਤ ਹੋ ਸਕਦਾ, ਕਿਉਂਕਿ ਮੈਂ ਜਿੰਨੀ ਫਰੋਲਾ ਫਰਾਲੀ ਕਰਦਾ ਰਹਿੰਦਾ ਉਹਨਾਂ ਦੇ ਚੈਨਲਾਂ ਦੀ ਵੀ, ਉਹਨਾਂ ਦੇ ਬੰਦਿਆਂ ਨਾਲ ਵੀ, ਫੋਨ ਦੇ ਉੱਤੇ ਵੀ, ਪ੍ਰਿੰਟ ਮੀਡੀਆ ਵੀ, ਜਿਹੜੇ ਨਿਊਜ਼ਪੇਪਰ ਹੈਗੇ ਆ ਇੰਗਲਿਸ਼ ਦੇ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਨਾਲ ਨਾਲ ਪੰਜਾਬੀ ਦੇ ਇੰਗਲਿਸ਼ ਦੇ ਵਿੱਚ ਵੀ ਉਹਨਾਂ ਨੂੰ ਗੱਲ ਪਹੁੰਚਾਈ ਜਾਵੇ, ਹੈ ਨਾ, ਸਾਊਥ ਇੰਡੀਆ ਵਾਲਿਆਂ ਨੂੰ ਵੀ ਤੇ ਵਰਲਡ ਦੇ ਦੂਸਰੇ ਕੰਟਰੀਜ਼ ਨੂੰ ਵੀ। ਮੈਂ ਉਸ ਪ੍ਰਸੰਗ 'ਚ ਗੱਲ ਕਰ ਰਿਹਾ ਸੀ। ਚਲੋ ਇਹ ਆਪਾਂ ਕਦੇ ਫਿਰ ਆਪਣੀ ਗੱਲ ਜਾਰੀ ਰਹੇਗੀ, ਮਿਲਦੇ ਰਹਾਂਗੇ। ਪਰ ਮੈਨੂੰ ਐਂ ਲੱਗਦਾ, ਮੈਨੂੰ ਆਪਣੇ ਤੌਰ 'ਤੇ ਮਹਿਸੂਸ ਹੁੰਦਾ ਕਿ ਉਸ ਪੱਖ 'ਤੇ ਥੋੜ੍ਹਾ ਜਿਹਾ ਸੋਚਿਆ ਜਾਣਾ ਚਾਹੀਦਾ, ਕਿਉਂਕਿ ਦੇਖੋ ਪੈਸਾ ਜਿਹੜਾ ਹੈਗਾ ਇਹ ਵੀ ਸੰਘਰਸ਼ਾਂ ਲਈ ਇੱਕ ਮਤਲਬ ਇਹਦੀ ਇੱਕ ਜ਼ਰੂਰਤ ਹੁੰਦੀ ਹੈ। ਜਿਹੜੇ ਉਹ ਲੋਕ ਨੇ ਭਾਵੇਂ ਆਪਣੇ ਨਾਲ ਇੱਥੇ ਟਰਾਲੀਆਂ 'ਚ ਨਹੀਂ ਆ ਸਕਦੇ, ਪਰ ਮਾਇਕ ਸਹਾਇਤਾ ਸਾਨੂੰ ਦੇ ਸਕਦੇ ਆ, ਸਾਡਾ ਪ੍ਰਚਾਰ ਕਰ ਸਕਦੇ ਆ। ਜਿਵੇਂ ਉਹਨਾਂ ਨੇ ਉਦੋਂ ਟਰੈਕਟਰ ਮਾਰਚ ਕੀਤੇ, ਮਤਲਬ ਚੌਂਕਾਂ ਦੇ ਵਿੱਚ ਖੜ੍ਹ ਕੇ ਫੱਟੇ ਲੈ ਕੇ ਖੜ੍ਹੇ ਉਹ, ਜਿਵੇਂ ਅਸੀਂ ਪਟਿਆਲੇ ਖੜ੍ਹਦੇ ਰਹੇ ਹਾਂ ਨਾ, ਉੱਥੇ ਮਤਲਬ 3 ਮੌਤਾਂ ਵੀ ਹੋ ਗਈਆਂ ਸੀ। ਲੰਬੀ ਕਹਾਣੀ ਆ, ਕਦੀ ਫੇਰ ਸਾਂਝੀ ਕਰਾਂਗੇ, ਹੈ ਨਾ।
ਚੱਲਦੇ ਰਹਿੰਦਾ ਕੰਮ।
ਹਾਂ, ਚੱਲਦਾ ਰਹਿੰਦਾ। ਮਤਲਬ ਉਸ ਕਿਸਮ ਦੀ ਮੈਂ ਆਸ ਕਰਦਾ ਵੀ ਜਿੱਡੀ ਵੱਡੀ ਮਤਲਬ ਇੱਥੇ ਇਹਨਾਂ ਨੇ ਦਾਅ 'ਤੇ ਲਾਈ ਜ਼ਿੰਦਗੀ, ਮਤਲਬ ਉਸ ਕਿਸਮ ਦਾ ਰਿਸਪੌਂਸ ਉਹ ਅਜੇ ਹਾਸਲ ਨਹੀਂ ਹੋਇਆ ਸਾਨੂੰ। ਤੇ ਚਲੋ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਵਧਾਈ ਦੇ ਪਾਤਰ ਹੋ। ਸੰਕਟ ਆਉਂਦੇ ਆ, ਉਤਰਾਅ ਚੜ੍ਹਾਅ ਆਉਂਦੇ ਆ, ਤੇ ਤੁਸੀਂ ਜਿਹੜੀ ਗੱਲ ਕਹੀ ਆ ਉਹ ਬਿਲਕੁਲ ਸਹੀ ਹੈ ਕਿ ਗੱਲ ਜਿੱਤ ਹਾਰ ਦੀ ਨਹੀਂ ਹੁੰਦੀ, ਗੱਲ ਇਹ ਹੁੰਦੀ ਹੈ ਕਿ ਜਦੋਂ ਨੇਕੀ ਤੇ ਬਦੀ ਦੀ ਲੜਾਈ ਚੱਲ ਰਹੀ ਹੋਵੇ, ਤੁਸੀਂ ਕਿਹੜੇ ਪਾਸੇ ਖੜ੍ਹੇ ਹੋ, ਤੁਸੀਂ ਕੀ ਕਰ ਰਹੇ ਹੋ। ਇਤਿਹਾਸ ਦੇ ਵਿੱਚ ਤੁਸੀਂ ਮਤਲਬ ਇਹ ਗੱਲ ਸਾਬਤ ਕਰਨੀ ਹੈ ਕਿ ਜਦੋਂ ਭਾਈ ਇਹ ਨੇਕੀ ਤੇ ਬਦੀ ਦੇ ਵਿੱਚ ਲੜਾਈ ਹੋਈ ਸੀ, ਅਸੀਂ ਨੇਕੀ ਦੇ ਨਾਲ ਖੜ੍ਹੇ ਸੀਗੇ। ਉਹਦੇ ਵਾਸਤੇ ਸਾਨੂੰ ਜਿੰਨਾ ਮਰਜ਼ੀ ਭਾਵੇਂ ਕੁਰਬਾਨੀਆਂ ਦੇਣੀਆਂ ਪਈਆਂ, ਅਸੀਂ ਸਫਲ ਹੋਏ ਨਾ ਹੋਏ ਇੱਕ ਵੱਖਰਾ ਮਸਲਾ ਹੈਗਾ, ਪਰ ਅਸੀਂ ਉਸ ਨੂੰ ਸਲਾਮ ਕੀਤਾ, ਸੱਚਾਈ ਦੇ ਪੱਖ 'ਚ ਖੜ੍ਹੇ, ਡਟ ਕੇ ਖੜ੍ਹੇ।
ਆਹ ਚਿੜੀ ਵਾਲੀ ਗੱਲ, ਜੰਗਲਾਂ 'ਚ ਅੱਗ ਲੱਗੀ।
ਹਾਂ ਹਾਂ, ਬਿਲਕੁਲ। ਉਹਨੂੰ ਪੁੱਛਿਆ ਗਿਆ, ਤੂੰ ਕਿ ਚੁੰਝ ਭਰ ਕੇ ਤੇਰੀ ਇਹਦੇ ਨਾਲ ਜੰਗਲ ਦੀ ਅੱਗ ਬੁਝੂ?
ਬੁਝੂਗੀ?
ਉਹ ਕਹਿੰਦੀ ਨਹੀਂ, ਇਹ ਮੈਨੂੰ ਵੀ ਪਤਾ ਹੈ ਵੀ ਨਹੀਂ ਬੁਝਦੀ, ਪਰ ਜਿੱਦੇ ਕਿਤੇ ਇਤਿਹਾਸ ਲਿਖਿਆ ਗਿਆ ਕਿ ਜੰਗਲ ਨੂੰ ਅੱਗ ਲੱਗੀ ਸੀ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਹੋਏਗਾ। ਤੋ ਇਸ ਕਰਕੇ ਨਿਰਮਲ ਜੀ, ਬਹੁਤ ਖੁਸ਼ੀ ਹੋਈ। ਤੁਸੀਂ ਸਾਰੇ ਸੱਜਣ ਜਿਹੜੇ ਹੈਗੇ ਆ, ਮੇਰੀ ਕਾਫੀ ਦਿਨਾਂ ਦੀ ਤਮੰਨਾ ਸੀ, ਮੈਂ ਇੱਥੋਂ ਦੀ 2-3 ਵਾਰੀ ਕੋਸ਼ਿਸ਼ ਕੀਤੀ, ਅੱਜ ਤੁਸੀਂ ਕੁਦਰਤੀ ਆ ਗਏ। ਅੱਜ ਵੀ ਐਂ ਲੱਗ ਰਿਹਾ ਸੀ ਵੀ ਹੋਣੀ ਨਹੀਂ ਗੱਲਬਾਤ। Thank you so much, ਬਹੁਤ ਬਹੁਤ ਸ਼ੁਕਰੀਆ।